ਦੁਨੀਆ ਦੇ ਵਿੱਚ ਡਰਾਮੇ ਕਰ ਸਕਦੇ, ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਡਰਾਮੇ ਨਹੀਂ ਚੱਲਦੇ। ਜੇ ਸਿੱਖ ਉਹਦਾ ਫਿਰ ਤਖਤਾਂ ਸਾਰਿਆਂ ਨੂੰ ਮੰਨੇ, ਜੋ ਵੀ ਜਿੱਥੋਂ ਹੁਕਮ ਮਿਲਦਾ ਪੇਸ਼ ਹੋਵੇ।
ਜੀ
ਰਾਜਨੀਤੀ ਹੋਈ ਤੇ ਛੱਡ ਕੇ ਹੋਰ ਕੋਈ ਕੰਮ ਕਰ ਲੇ, ਕੋਈ ਯੋਗ ਬੰਦੇ ਜਿਹੜੇ ਕਾਬਲ ਆ ਉਹਨਾਂ ਨੂੰ ਅਗਵਾਈ ਕਰਨ ਦਵੇ।
ਜੀ
ਬਿਕਰਮਜੀਤ ਮਜੀਠੀਆ ਨੂੰ ਛਡਾਉਣ ਵਾਸਤੇ ਮੋਰਚਾ ਲਾਉਣਾ, ਵੇਖੋ ਪਹਿਲਾਂ ਮੋਰਚੇ ਕਾਹਦੇ ਲੱਗਦੇ ਰਹੇ?
ਹਾਂਜੀ
ਚਾਬੀਆਂ ਦਾ ਮੋਰਚਾ ਲੱਗਦਾ ਰਿਹਾ। ਰਾਜਨੀਤੀ ਸਾਡੀ ਪੈਰ ਦੀ ਜੁੱਤੀ ਹੋਣੀ ਚਾਹੀਦੀ, ਧਰਮ ਸਾਡੇ ਸਿਰ ਦਾ ਤਾਜ ਹੋਣਾ ਚਾਹੀਦਾ।
ਹਾਂਜੀ
ਇਹਦੀ ਤਾਂ ਉਦਾਹਰਨ ਆਪਣੇ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਹੈ। 1978 ਤੋਂ ਲੈ ਕੇ ਅੱਜ ਤੱਕ ਕਿੰਨਾ ਨੁਕਸਾਨ ਹੋਇਆ, ਕਿਹੜਾ ਧਰਮ ਸਾਡੇ ਦਾ, ਕੀ ਕੁਛ ਪੰਥ ਦਾ ਪੰਜਾਬ ਦਾ ਇਹਨਾਂ ਨੇ ਕੋਈ ਬਚਨ ਦਿੱਤਾ?
ਹਾਂਜੀ
ਕਿੰਨੇ ਚਿਰ ਤੋਂ ਇਹਨਾਂ ਨੇ ਕਿੰਨਾ ਚਿਰ ਪੰਜਾਬ 'ਚ ਰਾਜ ਕੀਤਾ, ਕੀਤਾ ਨਾ ਰਾਜ। ਅੱਜ ਇਹ ਬੰਦੀ ਸਿੰਘਾਂ ਤੇ ਰੌਲਾ ਪਾ ਰਹੇ ਆ।
ਹਾਂਜੀ
ਕੀ ਇਹਨਾਂ ਨੇ ਸਰਕਾਰ ਦੇ ਵਿੱਚ ਰਹਿੰਦਿਆਂ ਬੰਦੀ ਸਿੰਘਾਂ ਤੇ ਕੋਈ ਗੱਲ ਕੀਤੀ ਹੈ?
ਜੀ
ਮੈਂ ਬੀਬੀ ਪਰਮਜੀਤ ਕੌਰ ਖਾਲੜਾ ਜੀ ਨਾਲ ਵਿਚਰਿਆ, ਉਹਨਾਂ ਨੇ ਖੁਦ ਕਿਹਾ ਸੀ ਵੀ ਮੈਂ ਬਾਦਲ ਕੋਲ ਜਾ ਜਾ ਕੇ ਤਰਲੇ ਲੈਂਦੀ ਰਹੀ ਹਾਂ।
ਜੀ
ਸ਼ੁਰੂ ਤੋਂ ਇਤਿਹਾਸ ਵੇਖੀਏ ਨਾ, ਗੁਰੂ ਪਾਤਸ਼ਾਹ ਦੇ ਟਾਈਮ ਦਾ ਜਾਂ ਬਾਅਦ ਚ ਵੇਖ ਲਈਏ ਮਿਸਲਾਂ ਦੇ ਟਾਈਮ ਦਾ ਵੀ, ਮਿਸਲਾਂ ਵੇਖੋ 12 ਮਿਸਲਾਂ ਆਪਣੀਆਂ ਅਲੱਗ-ਅਲੱਗ ਚੱਲਦੀਆਂ ਨੇ।
ਹਾਂਜੀ ਹਾਂਜੀ
ਇੱਥੋਂ ਤੱਕ ਮਿਸਲਾਂ ਵੀ ਆਪਸ ਵਿੱਚ ਲੜਦੀਆਂ ਭਿੜਦੀਆਂ ਰਹੀਆਂ, ਯੁੱਧ ਆਪਸ ਵਿੱਚ ਹੁੰਦੀ ਰਹੀ ਨਾ ਲੜਾਈ।
ਜੀ।
ਲੇਕਿਨ ਜਦੋਂ ਬਾਹਰੀ ਹਮਲਾ ਹੁੰਦਾ ਹੈ ਪੰਜਾਬ ਦੇ ਉੱਤੇ ਕੋਈ ਵੀ, ਸਾਰੀਆਂ ਮਿਸਲਾਂ ਇੱਕ ਮੁੱਠ ਹੋ ਜਾਂਦੀਆਂ।
ਤੁਸੀਂ ਵੇਖ ਰਹੇ ਹੋ Lokan Di Awaaz TV channel ਤੇ ਮੈਂ ਨਿਸ਼ਾਨ ਸਿੰਘ ਵੱਡੀ ਖਬਰ ਲੈ ਕੇ ਹਾਜ਼ਰ ਹਾਂ। ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਸੋ ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਤਨਖਾਹੀਆ ਕਰਾਰ ਦਿੱਤਾ ਸੀ, ਪਰੰਤੂ ਸੁਖਬੀਰ ਬਾਦਲ ਤਖਤ ਤੇ ਹਾਜ਼ਰ ਨਹੀਂ ਹੋਏ ਸੀ। ਹੁਣ ਦੁਬਾਰਾ ਤੋਂ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਸੋ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਜੁੜੇ ਨੇ ਭਾਈ ਅੰਮ੍ਰਿਤਪਾਲ ਦੇ ਸਾਥੀ ਭਾਈ ਪ੍ਰਗਟ ਸਿੰਘ ਮੀਆਂਵਿੰਡ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਲੋਕਾਂ ਦੀ ਆਵਾਜ਼ ਚੈਨਲ ਟੀਵੀ ਦਾ ਜੀ।
ਭਾਈ ਪ੍ਰਗਟ ਸਿੰਘ ਜੀ, ਪਹਿਲਾ ਸਵਾਲ ਹੈਗਾ ਹੈ ਕਿ ਬੜਾ ਵੱਡਾ ਸਵਾਲ ਖੜਾ ਹੁੰਦਾ ਹੈ ਕਿ ਆਖਰਕਾਰ ਸੁਖਬੀਰ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਦੁਬਾਰਾ ਤਨਖਾਹੀਆ ਕਰਾਰ ਦਿੱਤਾ ਜਾਣਾ ਤੁਹਾਨੂੰ ਕਿਵੇਂ ਲੱਗਦਾ ਹੈ? ਇਹ ਸਾਰੀ ਜਿਹੜੀ ਕਹਾਣੀ ਹੈ ਕੀ ਹੈਗੀ ਆ?
ਵੇਖੋ ਜੀ, ਸਭ ਤੋਂ ਪਹਿਲਾਂ ਤੇ ਆਨੇ ਵੀ ਸਾਡੇ ਵਾਸਤੇ ਸਾਰੇ ਹੀ ਤਖਤ ਪੂਜਨੀਕ ਨੇ, ਠੀਕ ਹੈ ਜੀ।
ਜੀ ਜੀ ਹਾਂਜੀ
ਉਹਦੇ ਵਿੱਚ ਬੇਸ਼ੱਕ ਅਕਾਲ ਤਖਤ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਹੋਣ, ਹਰਿਮੰਦਰ ਸਾਹਿਬ, ਪਟਨਾ ਸਾਹਿਬ ਹੋਣ, ਨੰਦੇੜ ਹਜ਼ੂਰ ਸਾਹਿਬ, ਸ੍ਰੀ ਨੰਦੇੜ ਸਾਹਿਬ ਔਰ ਸਾਬੋ ਕੇ ਤਲਵੰਡੀ, ਸ੍ਰੀ ਅਨੰਦ ਕੇਸਗੜ੍ਹ ਸਾਹਿਬ, ਅਨੰਦਪੁਰ ਸਾਹਿਬ, ਕਿਤੋਂ ਵੀ ਹੁਕਮ ਆਉਂਦਾ।
ਹਾਂਜੀ ਜੀ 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 ਜੀ
ਕਿਉਂਕਿ ਵੇਖੋ ਇਹ ਸਾਰੇ ਸਾਡੇ ਚਾਰ ਤਖਤ ਹਾਈ ਕੋਰਟ ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਹੈ ਸੁਪਰੀਮ ਕੋਰਟ ਤੋਂ ਵੱਧ ਪਾਵਰ ਰੱਖਦੇ ਆ, ਠੀਕ ਹੈ ਜੀ।
ਜੀ ਭਾਈ ਸਾਹਿਬ।
ਤੇ ਜਦੋਂ ਮੰਨ ਲਓ ਇਹਨਾਂ ਨੂੰ ਪਹਿਲਾਂ ਇਹਨਾਂ ਨੇ ਤਲਬ ਕੀਤਾ ਸੀ ਪਟਨਾ ਸਾਹਿਬ ਤਖਤ ਤੋਂ, ਤੇ ਸੁਖਬੀਰ ਬਾਦਲ ਦਾ ਫਰਜ਼ ਬਣਦਾ ਸੀ ਕਿ ਉੱਥੇ ਪੇਸ਼ ਹੁੰਦੇ, ਠੀਕ ਹੈ ਜੀ।
ਹਾਂਜੀ ਜੀ
ਕਿਉਂਕਿ ਇਸ ਤਰ੍ਹਾਂ ਵੇਖੋ ਜੀ ਵਿਵਾਦ ਵੱਧਦੇ ਆ, ਜੇ ਆਪਾਂ ਸੱਚੇ ਹਾਂ ਕੋਈ ਮੁਸ਼ਕਲ ਨਹੀਂ। ਜੇ ਪਹਿਲਾਂ ਅਕਾਲ ਤਖਤ ਸਾਹਿਬ ਤੇ 2 ਦਸੰਬਰ ਨੂੰ ਪੇਸ਼ ਹੋਏ ਸੀ ਤੇ ਉੱਥੇ ਪੇਸ਼ ਹੋ ਕੇ ਆਪਣੀ ਜੇ ਕੋਈ ਗਲਤੀ ਹੋਈ ਤੇ ਗਲਤੀ ਮੰਨ ਲੈਣ। ਵੇਖੋ ਜੀ, ਇਹ ਸੱਚੇ ਪਾਤਸ਼ਾਹ ਦੇ ਤਖਤ ਆ ਇਹ ਦੁਨਿਆ
ਭਾਈ ਸਾਹਿਬ ਜੀ, ਇੱਥੇ ਥੋੜਾ ਸਪਸ਼ਟ ਕਰ ਦਿਓ ਵੀ ਜਿਹੜਾ ਉਹਨਾਂ ਨੇ ਤਲਬ ਕੀਤਾ ਸੀਗਾ, ਪਟਨਾ ਸਾਹਿਬ ਦੇ ਪੰਜ ਪਿਆਰਿਆਂ ਨੇ ਪਹਿਲਾਂ ਤਲਬ ਕੀਤਾ ਸੀਗਾ, ਕਿਉਂ ਕੀਤਾ ਸੀਗਾ?
ਜੀ। ਉਹਨਾਂ ਨੇ ਵੇਖੋ ਜੀ ਜੋ ਇਹਨਾਂ ਨੇ ਗਲਤੀਆਂ ਕੀਤੀਆਂ 2 ਦਸੰਬਰ ਨੂੰ, ਇਹਨਾਂ ਗਲਤੀਆਂ ਮੰਨੀਆਂ ਇਹਨਾਂ ਆਪਣੀਆਂ।
ਜੀ। ਹਾਂਜੀ।
ਇਹਨਾਂ ਦੇ ਬਿਹੇਵ ਤੇ ਹੀ ਉਹਨਾਂ ਨੇ ਜੋ ਕੁਛ ਇਹਨਾਂ ਨੇ ਕੀਤਾ, ਇਹਨਾਂ ਤੇ ਐਲੀਗੇਸ਼ਨ ਲੱਗਦੇ ਸੀ। ਇੱਕ ਤੇ ਇਹਨਾਂ ਦੇ ਐਲੀਗੇਸ਼ਨ ਇਹ ਸੀ ਜਿੱਦਾਂ ਇਹਨਾਂ ਸਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਆਪਣੀ ਸਰਕਾਰ ਦੇ ਵਿੱਚ, ਦੂਸਰਾ ਉਹਨੂੰ ਪੁਸ਼ਾਕ ਦਾ ਦਿੱਤਾ ਇਹਨਾਂ ਨੇ।
ਜੀ। ਹਾਂਜੀ। ਜੀ।
ਇਹਨਾਂ ਦੇ ਜੋ ਵੀ ਐਲੀਗੇਸ਼ਨ ਲੱਗ ਰਹੇ ਨੇ ਸਰਕਾਰ ਜਦੋਂ ਹੈਗੀ, ਕਿਉਂਕਿ ਵੇਖੋ ਜੀ ਇਹ ਸੇਕਿਆ ਉਹਨੂੰ ਜਾਂਦਾ ਜੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਆਪਣੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ ਆ, ਇੱਕ ਆਪਣੇ ਸਿੱਖ ਧਰਮ ਨਾਲ ਪੰਥ ਦੀ ਆਵਾਜ਼ ਚੁੱਕਣ ਵਾਲੀ ਆ।
ਜੀ।
ਇਸ ਕਰਕੇ ਉਹਨਾਂ ਨੇ ਤਲਬ ਕੀਤਾ।
ਹਾਂਜੀ।
ਦੂਸਰੀ ਵਾਰ ਉਹਨਾਂ ਨੇ ਹਰਜਿੰਦਰ ਸਿੰਘ ਧਾਮੀ ਸਾਹਿਬ ਨੂੰ, ਜੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ, ਉਹਨਾਂ ਨੇ ਉਹਨਾਂ ਕੋਲ ਟਾਈਮ ਲਿਆ ਵੀ ਥੋੜ੍ਹਾ ਜਿਹਾ ਟਾਈਮ ਦਿਓ, ਸੁਖਬੀਰ ਬਾਦਲ ਪੇਸ਼ ਹੋਣਗੇ, ਲੇਕਿਨ ਇਹ ਪੇਸ਼ ਨਹੀਂ ਹੋਏ।
ਜੀ। ਜੀ।
ਨਾ ਪੇਸ਼ ਹੋਣ ਦੀ ਵਜ੍ਹਾ ਨਾਲ ਅੱਜ ਉਹਨਾਂ ਨੇ ਇਹਨਾਂ ਨੂੰ ਉੱਥੋਂ ਤਨਖਾਹੀਆ ਕਰਾਰ ਐਲਾਨਿਆ।
ਜੀ।
ਠੀਕ
ਹਾਂਜੀ ਭਾਈ ਪ੍ਰਗਟ ਸਿੰਘ ਜੀ, ਅਗਲਾ ਸਵਾਲ ਕਰਦੇ ਹੈਗੇ ਆ ਕਿ ਜਿਸ ਤਰ੍ਹਾਂ ਸੁਖਬੀਰ ਬਾਦਲ ਦਾ ਕਹਿਣਾ ਸੀ ਕਿ ਮੈਂ ਗੁਨਾਹ ਤਾਂ ਕਬੂਲ ਕੀਤਾ,
ਜੀ ਜੀ।
ਬਾਕੀ ਮੈਂ ਵਿਵਾਦ ਨੂੰ ਖਤਮ ਕਰਨ ਵਾਸਤੇ ਗੁਨਾਹ ਕਬੂਲ ਕੀਤੇ ਸੀਗੇ, ਬਾਕੀ ਸਾਡੀ ਕੋਈ ਗਲਤੀ ਹੈ ਨਹੀਂ।
ਨਹੀਂ ਵੇਖੋ ਜੀ, ਇਹ ਵੀ ਇੱਕ ਬਹੁਤ ਵੱਡਾ ਝੂਠ ਆ।
ਜੀ।
ਇਹ ਵੇਖੋ ਸ੍ਰੀ ਅਕਾਲ ਤਖਤ ਸਾਹਿਬ ਦੇ, ਇਹਦਾ ਮਤਲਬ ਅਸੀਂ ਮਹਾਰਾਜ ਨੂੰ ਮੂਰਖ ਬਣਾਉਣ ਡਏ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਅਸੀਂ ਪੇਸ਼ ਹੋ ਕੇ ਆਪਣੇ ਗੁਨਾਹ ਸਾਰੇ ਉੱਥੇ ਤੇ ਪ੍ਰਮਾਤਮਾ ਪਾਤਸ਼ਾਹ ਆਉਂਦਾ ਵੀ ਜੇ ਗਲਤੀ ਕੀਤੀ ਤੇ ਮੰਨੋ, ਜੇ ਆਪਾਂ ਗਲਤੀ ਨਹੀਂ ਕੀਤੀ ਫਿਰ ਝੂਠ ਮਾਰਿਆ, ਠੀਕ ਹੈ ਨਾ।
ਜੀ। ਹਾਂਜੀ।
ਫਿਰ ਆਪਾਂ ਗਲਤੀ ਕਰਕੇ ਸਾਰੀ ਸਜ਼ਾ ਵੀ ਭੁਗਤਣ ਡਏ ਹਾਂ। ਸਜ਼ਾ ਵੀ ਕੀ ਭੁਗਤ ਰਹੇ, ਵੇਖੋ ਕਿੰਨਾ ਤਗੜਾ ਡਰਾਮਾ ਕੀਤਾ, ਇੱਕ ਬਾਣੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ।
ਜੀ। ਹਾਂਜੀ।
ਜਿਸ ਤਰ੍ਹਾਂ ਇਹ ਆਪਣੀ ਸੇਵਾ ਕਰਦੇ ਰਹੇ ਨੀਲਾ ਬਾਣਾ ਪਾ ਕੇ, ਮੇਰੀ ਸੋਚ ਪਰਸਨਲ ਇਹ ਆ ਵੀ ਨੀਲਾ ਬਾਣਾ ਪਾ ਕੇ ਨਹੀਂ ਇਹਨਾਂ ਨੂੰ, ਕਿਉਂਕਿ ਇੱਕ ਤਨਖਾਹੀਆ ਕਰਾ ਰਹੀ ਹੈ, ਇਹਨਾਂ ਨੂੰ ਤਨਖਾਹ ਲੱਗ ਚੁੱਕੀ ਸੀ, ਇਹਨਾਂ ਨੂੰ ਨੀਲੇ ਬਾਣੇ ਪਾ ਕੇ ਇਹ ਸੇਵਾਦਾਰ ਦੀ ਸੇਵਾ ਕਰਨ ਦਾ ਹੁਕਮ ਨਹੀਂ।
ਜੀ। ਜੀ।
ਇੱਕ ਨਿਮਾਣੇ ਸਿੱਖ ਦੇ ਤੌਰ ਤੇ ਇਹਨਾਂ ਨੂੰ ਸੇਵਾ ਕਰਨੀ ਚਾਹੀਦੀ, ਨਾ ਕਿ ਇੱਕ ਜੋ ਆਪਣੀ ਸੇਵਾਦਾਰਾਂ ਦਾ ਬਾਣਾ ਵਾ ਉਹ ਪਾ ਕੇ ਸੇਵਾ ਕਰਦੇ।
ਹਾਂਜੀ। ਜੀ। ਜੀ।
ਜੀ
ਭਾਈ ਸਾਹਿਬ ਜੀ, ਜਿਸ ਤਰ੍ਹਾਂ ਸੁਖਬੀਰ ਬਾਦਲ ਨੂੰ ਪੇਸ਼ ਹੋਣ ਦੀ ਉੱਥੇ ਹਦਾਇਤ ਕੀਤੀ ਸੀ, ਪਟਨਾ ਸਾਹਿਬ ਦੇ ਜਿਹੜੇ ਉੱਥੋਂ ਦਾ ਤਖਤ ਹੈ, ਪੰਜ ਪਿਆਰਿਆਂ ਦੇ ਵੱਲੋਂ ਹੁਕਮ ਕੀਤਾ ਸੀ ਵੀ ਪੇਸ਼ ਹੋਣਾ ਤੁਸੀਂ, ਲੇਕਿਨ ਇਹਨਾਂ ਨੇ ਉਸ ਨੂੰ ਦਰਕਿਨਾਰਾ ਕਰਤਾ।
ਠੀਕ ਜੀ। ਅਸੀਂ ਉਹ ਗੱਲ ਕਹਿ ਰਹੇ ਨਾ, ਵੇਖੋ ਜਿੱਥੇ ਇਹਨਾਂ ਦੇ ਉੱਤੇ ਮੰਨ ਲਓ ਸ੍ਰੀ ਅਕਾਲ ਤਖਤ ਸਾਹਿਬ ਜਾਂ ਸ਼੍ਰੋਮਣੀ ਕਮੇਟੀ, ਇੱਥੇ ਇਹਨਾਂ ਦਾ ਕਬਜ਼ਾ ਵਾ।
ਹਾਂਜੀ।
ਮੰਨਦੇ ਨਾ ਇਹ ਗੱਲ ਆਪਣਾ, ਜਿਹੜੀ ਸ਼੍ਰੋਮਣੀ ਕਮੇਟੀ ਤੇ ਜੋ ਵੀ ਸ਼੍ਰੋਮਣੀ ਅਕਾਲੀ ਦਲ ਦਾ ਜੋ ਕਹਿੰਦੇ ਉਹ ਕੋ ਹੁੰਦਾ।
ਹਾਂਜੀ।
ਇੱਥੋਂ ਤੱਕ ਵੀ ਸੰਗਤ ਕਹਿੰਦੇ ਆ ਵੀ ਪਹਿਲਾਂ ਤੇ ਵੀ ਗੱਲ ਕਹਿੰਦੇ ਰਹੇ ਵੀ ਜੇ ਜਥੇਦਾਰ ਲਾਉਂਦੇ ਨੇ ਜੇਬ ਚੋਂ ਨਿਕਲ ਕੇ ਲੱਗਦੇ ਇਹਨਾਂ ਦੇ।
ਤੇ ਲੇਕਿਨ ਉੱਥੇ ਕੋਈ ਕਬਜ਼ਾ ਨਹੀਂ ਇਹਨਾਂ ਦਾ ਪਟਨਾ ਸਾਹਿਬ ਦੇ, ਉੱਥੋਂ ਇਹਨਾਂ ਨੂੰ ਡਰ ਆਉਂਦਾ ਵਾ ਠੀਕ ਹੈ ਨਾ, ਜੇ ਇਹ ਸਮੈਤ ਹੈ ਨਾ ਵੀ ਜੇ ਸੱਚੇ ਆ ਤੇ ਸੁਖਬੀਰ ਬਾਦਲ ਨੂੰ ਅੱਜ ਵੀ ਕੁਛ ਨਹੀਂ ਹੋ ਗਿਆ।
ਜੀ।
ਸਾਡੇ ਤਖਤ ਆ, ਸੁਖਬੀਰ ਬਾਦਲ ਖੁਦ ਕਹਿੰਦਾ ਮੈਂ ਇੱਕ ਸਿੱਖ ਆ, ਜੇ ਸਿੱਖ ਹੋਦਾ ਫਿਰ ਤਖਤਾਂ ਸਾਰਿਆਂ ਨੂੰ ਮੰਨੇ, ਜੋ ਵੀ ਜਿੱਥੋਂ ਹੁਕਮ ਮਿਲਦਾ ਪੇਸ਼ ਹੋਵੇ।
ਹਾਂਜੀ, ਜੀ, ਹਾਂਜੀ।
ਇਹ ਤੇ ਹੁਣ ਤੁਸੀਂ ਇਹ ਵੇਖਿਆ ਹੋਣਾ ਪਿੱਛੇ ਜੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਇਹੋ ਗੱਲ ਕਹੀ, ਉਹਨਾਂ ਨੇ ਗੱਲ ਚੱਲੀ ਸੀ ਵੀ ਇਹ ਜੇ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ ਜਿਹੜੇ ਉਹਨਾਂ ਦੇ ਵਿਰੋਧੀ ਆਂਦੇ, ਜਿਹਦੇ ਵਿੱਚ ਉਹਨਾਂ ਨੇ ਉੱਥੋਂ ਜੇਲ੍ਹ ਚੋਂ ਵੀ ਇੱਕ ਮੈਸੇਜ ਦਿੱਤਾ ਵੀ ਜਦੋਂ ਵੀ ਮੈਨੂੰ ਹੁਕਮ ਹੋਊਗਾ।
ਹਾਂਜੀ
ਉਹਨਾਂ ਬਾਹਰ ਵੀ ਜਦੋਂ ਉਹਨਾਂ ਅਜਨਾਲੇ ਦੇ ਕੇਸ ਦੇ ਵਿੱਚ ਇੱਕ ਕਮੇਟੀ ਬਣਾਈ ਗਈ ਸ੍ਰੀ ਅਕਾਲ ਤਖਤ ਸਾਹਿਬ ਦੀ ਜਥੇਦਾਰੀ ਵੱਲੋਂ, ਜਥੇਦਾਰ ਸਾਹਿਬ ਵੱਲੋਂ, ਤੇ ਉਹਨਾਂ ਨੇ ਉਦੋਂ ਵੀ ਇਹ ਗੱਲ ਕਹੀ ਸੀ ਵੀ ਮੈਨੂੰ ਜਦੋਂ ਹੁਕਮ ਹੋਊਗਾ ਮੈਂ ਅਕਾਲ ਤਖਤ ਤੋਂ ਭੱਜ, ਜਿੱਥੇ ਵੀ ਹੁਕਮ ਹੋਊ ਮੈਂ ਅਕਾਲ ਤਖਤ ਤੋਂ।
ਹਾਂਜੀ
ਤੇ ਅਸੀਂ ਉਹਨਾਂ ਨੂੰ ਰਹਿਨੁਮਾਈ ਦੇ ਵਿੱਚ ਸਭ ਕੁਝ ਚੱਲਣ ਡਿਆ ਵਾ, ਤੇ ਅਸੀਂ ਕਿੱਦਾਂ ਵੀ ਜੇ ਸੁਖਬੀਰ ਬਾਦਲ ਵਾਸਤੇ ਬਹੁਤ ਗਲਤ ਫੈਸਲਾ ਜਿਹੜੀ ਇਹ ਪਟਨਾ ਸਾਹਿਬ ਅਕਾਲ ਤਖਤ ਤੇ ਆਪਣੇ ਹਰਿਮੰਦਰ ਸਾਹਿਬ ਪੇਸ਼ ਨਹੀਂ ਹੋਏ।
ਜੀ ਜੀ ਭਾਈ ਸਾਹਿਬ, ਜਿਸ ਤਰ੍ਹਾਂ ਸਾਬਕਾ ਜਥੇਦਾਰ ਰਣਜੀਤ ਸਿੰਘ ਗੌਰ ਸੀਗੇ, ਕਹਿੰਦੇ ਵੀ ਜਿਹੜੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰੇ ਹੈਗੇ ਨੇ, ਕਹਿੰਦੇ ਬੀੜੀਆਂ ਪੀਣੇ ਹੈਗੇ ਨੇ, ਤੇ ਉਹਨਾਂ ਉਹ ਤਨਖਾਹੀਆ ਕਰਾਰ ਸੁਖਬੀਰ ਬਾਦਲ ਨੂੰ ਨਹੀਂ ਦੇ ਸਕਦੇ, ਉਸ ਤੇ ਕੀ ਕਹੋਗੇ ਤੁਸੀਂ?
ਜੀ। ਜੀ, ਜੀ ਜੀ। ਵੇਖੋ ਜੀ, ਅਸੀਂ ਤੇ ਕਹਿੰਦੇ ਜਿੰਨਾ ਚਿਰ ਜੇ ਉਹ ਬੀੜੀਆਂ ਪੈਣੇ ਤਾਂ ਉਹਨਾਂ ਨੂੰ ਅੱਜ ਤੱਕ ਕਾਬਜ਼ ਕਿਉਂ ਰੱਖਿਆ ਵਾ?
ਹਾਂਜੀ
ਇਹ ਰਣਜੀਤ ਸਿੰਘ ਗੌਰ ਸਾਹਿਬ ਨੂੰ ਵੀ ਆਨੇ ਵੀ ਜੇ ਬੀੜੀਆਂ ਪੀਣੇ ਤੁਸੀਂ ਪ੍ਰੂਫ ਕੋਈ ਪੇਸ਼ ਕਰ ਸਕੇ ਜੋ ਕੋਈ ਪ੍ਰੂਫ ਐਲੀਗੇਸ਼ਨ ਲਾਉਣ ਤੋਂ ਵੇਖੋ ਜੀ ਕਿਤੇ ਵੀ ਕੋਈ ਪ੍ਰੂਫ ਪੇਸ਼ ਕਰਾਂਗੇ ਫੇਰ ਹੀ ਨਿਤਾਰਾ ਹੋਊਗਾ ਨਾ।
ਜੀ। ਹੂੰ ਹਾਂਜੀ।
ਠੀਕ ਹੈ ਨਾ, ਜੇ ਮੰਨ ਲਓ ਫੇਰ ਅਸੀਂ ਇਹ ਮੰਨਦੇ ਹਾਂ ਵੀ ਉੱਥੇ ਪੰਜ ਪਿਆਰੇ ਬੀੜੀਆਂ ਪੀਣੇ ਆ, ਜਾਂ ਅਸੀਂ ਉਹ ਤਖਤ ਨੂੰ ਫਿਰ ਕਿਉਂ ਮੰਨਣ ਡਏ ਆ? ਫਿਰ ਅਸੀਂ ਤਖਤ ਨੂੰ ਮੰਨਣ ਕਿਉਂ ਡਏ ਆ?
ਜੀ।
ਇੱਕ ਬੰਨੇ ਅਸੀਂ ਕਹਿੰਦੇ ਸਾਡਾ ਉਹ ਤਖਤ ਆ, ਤਖਤ ਤੇ ਗੁਰਬਾਣੀ ਦਾ ਸਭ ਕੁ ਆਪਣੇ ਜਾਪ ਹੋ ਰਿਹਾ, ਸਭ ਕੁ ਹੁੰਦਾ ਹੀ।
ਹੂੰ
ਇੱਥੋਂ ਸੰਗਤਾਂ ਕਿੰਨੀਆਂ ਸੰਗਤਾਂ ਦਰਸ਼ਨ ਕਰਨ ਜਾਂਦੀਆਂ ਜਾਂਦੀਆਂ।
ਹਾਂਜੀ
ਕੀ ਸੁਖਬੀਰ ਬਾਦਲ ਨੂੰ ਇਕੱਲੇ ਨੂੰ ਕਿਉਂ ਉਹਨਾਂ ਆਪਣਾ ਤਲਬ ਕੀਤਾ? ਕਦੀ ਹੋਰ ਕਿਸੇ ਨੂੰ ਉਹਨਾਂ ਨੇ ਤਲਬ ਕੀਤਾ? ਜਿਹਨਾਂ ਗਲਤੀ ਕੀਤੀ ਤਾਂ ਤਾਂ ਹੀ ਤਲਬ ਕੀਤਾ ਨਾ ਇਹਨੂੰ।
ਜੀ।
ਇਹੀ ਤੇ ਕਹਿ ਰਹੇ ਵੀ ਜੇ ਗਲਤੀ ਕੀਤੀ ਹੈ ਜਾਂ ਸੁਖਬੀਰ ਬਾਦਲਾਂ ਦਾ ਮੈਂ ਇੱਥੇ ਗਲਤੀਆਂ ਮੰਨ ਲਈਆਂ ਤੇ ਉੱਥੇ ਜਾ ਕੇ ਇਹਨੂੰ ਕੀ ਮੁਸ਼ਕਲ ਆ?
ਹਾਂਜੀ।
ਬਾਕੀ ਇਹਨੇ 2 ਦਸੰਬਰ ਵਾਲਾ ਜਿਹੜਾ ਫੈਸਲਾ ਉਹਨੂੰ ਮੰਨਿਆ ਨਹੀਂ ਆ, ਉਹ ਇੱਕ ਡਰਾਮਾ ਕੀਤਾ ਇਹਨਾਂ ਨੇ। ਪਰ ਡਰਾਮਾ ਵੇਖੋ ਜੀ, ਸੰਗਤ ਨੂੰ ਅਸੀਂ ਕਰ ਸਕਦੇ ਹਾਂ, ਦੁਨੀਆ ਨੂੰ, ਦੁਨੀਆ ਵਿੱਚ ਡਰਾਮੇ ਕਰ ਸਕਦੇ।
ਜੀ
ਮਹਾਰਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਕੇ ਡਰਾਮੇ ਨਹੀਂ ਚੱਲਦੇ, ਉਹਨਾਂ ਨੇ ਨਿਤਾਰਾ ਕਰ ਦੇਣਾ। ਜੇ ਇਹਨਾਂ ਨੇ ਝੂਠ ਮਾਰਿਆ ਅਕਾਲ ਤਖਤ ਸਾਹਿਬ ਦੇ, ਇਹਨਾਂ ਦੀ ਅੱਜ ਹਾਲਤ ਆਪਾਂ ਵੇਖ ਹੀ ਰਹੇ ਹਾਂ ਵੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਇਹਦੀ ਕੀ ਹਾਲਤ ਬਣ ਗਈ ਹੈ।
ਜੀ।
ਜਿੱਥੇ ਵੀ ਕਿਤੇ ਇਲੈਕਸ਼ਨ ਲੜ ਰਹੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਰਹੀਆਂ ਨਾ।
ਜੀ
ਲੁਧਿਆਣੇ ਇਲੈਕਸ਼ਨ ਤੋਂ ਵੇਖ ਲਿਆ ਕੀ ਇਹਨਾਂ ਨੇ ਇੱਕ ਪੰਥ ਦਾ ਇੱਕ ਕੌਮ ਦਾ ਕੀ ਸੁਨੇਹਾ ਜਾਂਦਾ ਉੱਥੇ।
ਹਾਂਜੀ।
ਇਹਨਾਂ ਵਾਸਤੇ ਬੜੀ ਬਹਾਦਰੀ, ਇਹਨਾਂ ਨੂੰ ਇਸ ਚੀਜ਼ ਤੇ ਵਿਚਾਰ ਕਰਨਾ ਚਾਹੀਦਾ ਵਾ। ਮੈਂ ਤੇ ਇੱਥੋਂ ਤੱਕ ਕਹਿੰਦਾ ਵੀ ਜੇ ਸੁਖਬੀਰ ਬਾਦਲ ਨੂੰ ਇਹਦੇ ਵਿੱਚ ਪਤਾ ਲੱਗ ਰਿਹਾ ਵੀ ਮੇਰੇ ਕੋਲ ਨਹੀਂ ਰਾਜਨੀਤੀ ਹੋਈ ਤੇ ਛੱਡ ਕੇ ਹੋਰ ਕੋਈ ਕੰਮ ਕਰ ਲੇ।
ਹਾਂਜੀ
ਕੋਈ ਯੋਗ ਬੰਦੇ ਜਿਹੜੇ ਕਾਬਲ ਆ ਉਹਨਾਂ ਨੂੰ ਅਗਵਾਈ ਕਰਨ ਦਵੇ ਅਕਾਲੀ ਦਲ ਦੀ, ਕਿਉਂਕਿ ਅਕਾਲੀ ਦਲ ਇਹਨਾਂ ਦੇ ਆਪਣਾ ਜਾਂ ਇਹਨਾਂ ਦਾ ਬਣਾਇਆ ਹੋਇਆ ਅਕਾਲੀ ਦਲ ਨਹੀਂ ਆ।
ਜੀ। ਹਾਂਜੀ। ਜੀ।
ਅਕਾਲੀ ਦਲ ਸਾਡੇ ਬਜ਼ੁਰਗਾਂ ਦਾ ਬਹੁਤ, ਸਾਡੇ ਵੱਡਿਆਂ ਵਡੇਰਿਆਂ ਨੇ ਬਹੁਤ ਘਾਣ ਕਰਕੇ, ਬਹੁਤ ਆਪਣਾ ਖੂਨ ਡੋਲ ਕੇ ਅਕਾਲੀ ਦਲ ਨੂੰ ਹੋਂਦ ਦੇ ਵਿੱਚ ਲਿਆਂਦਾ ਸੀ। ਹੁਣ ਇਹ ਪਿੱਛੇ ਜੇ ਕਹਿੰਦੇ ਅਸੀਂ ਬਿਕਰਮਜੀਤ ਮਜੀਠੀਆ ਨੂੰ ਛਡਾਉਣ ਵਾਸਤੇ ਮੋਰਚਾ ਲਾਉਣਾ, ਵੇਖੋ ਪਹਿਲਾਂ ਮੋਰਚੇ ਕਾਹਦੇ ਲੱਗਦੇ ਰਹੇ?
ਹਾਂਜੀ।
ਚਾਬੀਆਂ ਦਾ ਮੋਰਚਾ ਲੱਗਦਾ ਰਿਹਾ, ਆਪਣੇ ਇੱਥੇ ਬਹੁਤ ਵੱਡੇ ਵੱਡੇ ਨਾਵਾਂ ਤੇ ਮੋਰਚੇ ਲੱਗਦੇ ਰਹੇ ਤੇ ਧਰਮ ਯੁੱਧ ਮੋਰਚਾ ਚੱਲਿਆ ਸੀ।
ਹਾਂਜੀ।
ਅਸੀਂ ਹੁਣ ਕੀ ਕਵਾਂਗੇ ਆਉਣ ਵਾਲੀ ਸਾਡੀ ਇਹ ਪੀੜ੍ਹੀਆਂ ਹੋਣਗੀਆਂ ਵੀ ਜਦੋਂ 2025 ਦੇ ਵਿੱਚ ਮੋਰਚਾ ਲੱਗਾ, ਕਿਹੜੇ ਕਿਹੜੇ ਬੇਸ ਤੇ ਮੋਰਚਾ ਲੱਗਾ, ਉਹ ਕੀ ਆਉਣ ਵਾਲੇ ਸਮੇਂ ਦੇ ਵਿੱਚ ਬਣੂਗਾ ਇਤਿਹਾਸ ਉਹ?
ਹੂੰ।
ਇਹ ਜਿਹੜੀਆਂ ਜੋ ਵੀ ਗੱਲਾਂ ਹੋ ਰਹੀਆਂ ਇਤਿਹਾਸ ਬਣਨੇ ਆ।
ਬਿਲਕੁਲ ਜੀ।
ਜੇ ਸਾਡੇ ਪੁਰਾਣੇ ਬਜ਼ੁਰਗਾਂ ਤੇ ਅਸੀਂ ਅੱਜ ਇਤਿਹਾਸ ਪੜ੍ਹ ਰਹੇ ਹਾਂ ਤੇ ਜੋ ਅੱਜ ਅਸੀਂ ਕਰ ਰਹੇ ਸਾਡੇ ਵੀ ਇਤਿਹਾਸ ਪੜ੍ਹੇ ਜਾਣੇ ਆ।
ਹੂੰ। ਹੂੰ।
ਤੇ ਇਹ ਕਰਕੇ ਜਦੋਂ ਵੀ ਕੋਈ ਕੰਮ ਕਰਨਾ, ਕੋਈ ਵਿਚਰਨਾ, ਬੜਾ ਸੋਚ ਸਮਝ ਕੇ ਵਿਚਰਨੇ। ਇਹ ਕੋਈ ਤਰੀਕਾ ਨਹੀਂ ਆ ਵੀ ਮੋਰਚਾ ਲਾਉਣਾ ਵਾ।
ਜੀ।
ਕਦੀ ਕੰਮ ਵੇਖਣ ਕਿਹੜੇ ਮੁੱਦੇ ਤੇ ਮੋਰਚਾ ਲਾਉਣਾ ਵਾ, ਕਰ ਕੀ ਰਹੇ ਅਸੀਂ?
ਜੀ। ਬਿਲਕੁਲ ਜੀ। ਭਾਈ ਸਾਹਿਬ ਜੀ, ਅਗਲਾ ਸਵਾਲ ਹੈਗਾ ਵੀ ਜਥੇਦਾਰ ਰਣਜੀਤ ਸਿੰਘ ਗੌਰ ਤੇ ਕਹਿੰਦੇ ਵੀ ਸੋਨਾ ਚੋਰੀ ਕਰਨ ਦੇ ਵੀ ਦੋਸ਼ ਲੱਗੇ ਸੀ, ਕੁੜੀ ਦੇ ਨਾਲ ਬਲਾਤਕਾਰ ਕਰਨ ਦੇ ਵੀ ਦੋਸ਼ ਲੱਗੇ ਸੀਗੇ।
ਜੀ
ਇੱਕ ਕਹਿੰਦੇ ਡਾਕਟਰ ਸਾਹਿਬ ਸੀਗੇ ਜਲੰਧਰ ਦੇ, ਮੈਨੂੰ ਉਹਨਾਂ ਦਾ ਨਾਮ ਵਿਸਰ ਗਿਆ ਹੈਗਾ, ਕਹਿੰਦੇ ਉਹਨਾਂ ਨੇ ਸਬੂਤ ਵੀ ਦੇ ਦਿੱਤੇ ਸੀਗੇ ਸਾਰਾ ਕੁਝ, ਪਰੰਤੂ ਅਕਾਲ ਤਖਤ ਸਾਹਿਬ ਤੋਂ ਮੁਆਫ ਵੀ ਕਰ ਦਿੱਤਾ ਗਿਆ ਇਹਨਾਂ ਨੂੰ, ਉਸ ਬਾਰੇ ਕੀ ਕਹਿੰਦੇ ਹੋ?
ਜੀ ਜੀ ਜੀ। ਮੈਂ ਤਾਂ ਉਹ ਤੁਹਾਡੇ ਨਾਲ ਗੱਲ ਕਰ ਰਿਹਾ ਪਿਆ, ਅਕਾਲ ਤਖਤ ਦੇ ਉੱਤੇ ਵੀ ਪਹਿਲਾਂ ਕਬਜ਼ਾ ਕਿਹਦਾ, ਹੁਣ ਵੀ ਕਿਹਦਾ ਵਾ?
ਜੀ।
ਵੀ ਬਾਦਲ ਕਹਿੰਦਾ ਹੀ ਆ ਨਾ, ਬਾਦਲ ਕਹਿੰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸਿਰਸੇ ਵਾਲੇ ਨੂੰ ਮਾਫੀ ਦਿੱਤੀ ਨਾ, 90 ਲੱਖ ਦੇ ਜਿਹੜੇ ਇਸ਼ਤਿਹਾਰ ਛਪੇ ਸੀ ਸ਼੍ਰੋਮਣੀ ਕਮੇਟੀ ਨੇ ਛਾਪੇ ਸੀ ਨਾ।
ਹਾਂਜੀ। ਹਾਂਜੀ।
ਗੱਲ ਤੇ ਫੇਰ ਉਹ ਆ ਰਹੀ ਵੀ ਮਾਫ ਕੌਣ ਕਰ ਰਿਹਾ ਵਾ?
ਹੂੰ।
ਗੱਲ ਅਜੇ ਜਿਹੜੀ ਜੋ ਵੀ ਆਪਣੇ ਅਕਾਲ ਤਖਤ ਸਾਹਿਬ ਤੇ ਜਥੇਦਾਰ ਆ ਜਾਂ ਸ਼੍ਰੋਮਣੀ ਕਮੇਟੀ ਆ, ਇਹਨਾਂ ਦੇ ਹੱਥਾਂ 'ਚ ਆ। ਜੋ ਇਹ ਕਹਿੰਦੇ ਆ, ਜੋ ਇਹਨਾਂ ਦਾ ਹੁਕਮ ਆਉਂਦਾ ਉਹ ਕਰੀ ਜਾਂਦੇ ਆ। ਅਸੀਂ ਤੇ ਕਹਿੰਦੇ ਜਿਹੜਾ ਅਕਾਲ ਤਖਤ ਸਾਹਿਬ ਆ, ਸ਼੍ਰੋਮਣੀ ਕਮੇਟੀ ਆ, ਇਹ ਨਿਰਪੱਖ ਹੋਣੀ ਚਾਹੀਦੀ ਆ। ਧਰਮ ਸਾਡੀ ਰਾਜਨੀਤੀ ਦੇ ਉੱਪਰ ਹੋਣਾ ਚਾਹੀਦਾ ਵਾ।
ਜੀ।
ਠੀਕ ਹੈ ਜੀ। ਰਾਜਨੀਤੀ ਸਾਡੀ ਪੈਰ ਦੀ ਜੁੱਤੀ ਹੋਣੀ ਚਾਹੀਦੀ, ਧਰਮ ਸਾਡੇ ਸਿਰ ਦਾ ਤਾਜ ਹੋਣਾ ਚਾਹੀਦਾ।
ਹਾਂਜੀ।
ਇਹਦੀ ਤੇ ਉਦਾਹਰਨ ਆਪਣੇ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਹੈ। ਅਸੀਂ ਫੇਰ ਨਹੀਂ ਸਮਝਣ ਡਏ, ਫੇਰ ਅਸੀਂ ਰਾਜਨੀਤੀ ਨੂੰ ਉੱਪਰ ਕਰਕੇ ਧਰਮ ਦਾ ਇਹਨਾਂ ਨੇ ਵੇਖੋ ਜੀ 1978 ਤੋਂ ਲੈ ਕੇ ਅੱਜ ਤੱਕ ਕਿੰਨਾ ਨੁਕਸਾਨ ਹੋਇਆ।
ਜੀ। ਹਾਂਜੀ।
ਕਿਹੜਾ ਧਰਮ ਸਾਡੇ ਦਾ, ਕੀ ਕੁਛ ਪੰਥ ਦਾ, ਪੰਜਾਬ ਦਾ ਇਹਨਾਂ ਨੇ ਕੋਈ ਬਚਨ ਦਿੱਤਾ? ਜਿੰਨੀਆਂ ਵੀ ਸਰਕਾਰਾਂ ਆਈਆਂ ਅੱਜ ਤੱਕ, ਜੋ ਠੀਕ ਹੈ ਜਿਹੜੇ ਦਿੱਲੀ ਤੋਂ ਸਰਕਾਰਾਂ ਪਹਿਲਾਂ ਚੱਲਦੀਆਂ, ਜਿੱਦਾਂ ਕਾਂਗਰਸ ਹੋ ਗਈ, ਆਪਾਂ ਉਹਨਾਂ ਦੀ ਤੇ ਹੁਣ ਝਾੜੂ ਆ, ਇਹਨਾਂ ਦੀ ਤਾਂ ਗੱਲ ਛੱਡ ਹੀ ਦਿਓ ਨਾ।
ਹਾਂਜੀ।
ਮੈਂ ਆਪਣੀ ਪੰਥ ਜਿਹੜੀ ਆਂਦੇ ਨੇ ਪੰਥਕ ਪਾਰਟੀ, ਮੈਂ ਇਹਨਾਂ ਦੀ ਗੱਲ ਕਰਦਾ ਵੀ ਕਿੰਨੇ ਚਿਰ ਤੋਂ ਇਹਨਾਂ ਨੇ ਕਿੰਨਾ ਚਿਰ ਪੰਜਾਬ 'ਚ ਰਾਜ ਕੀਤਾ, ਕੀਤਾ ਨਾ ਰਾਜ। ਅੱਜ ਇਹ ਬੰਦੀ ਸਿੰਘਾਂ ਤੇ ਰੌਲਾ ਪਾ ਰਹੇ ਆ।
ਹਾਂਜੀ।
ਕੀ ਇਹਨਾਂ ਨੇ ਸਰਕਾਰ ਦੇ ਵਿੱਚ ਰਹਿੰਦਿਆਂ ਬੰਦੀ ਸਿੰਘਾਂ ਤੇ ਕੋਈ ਗੱਲ ਕੀਤੀ ਹੈ?
ਜੀ।
ਮੈਂ ਬੀਬੀ ਪਰਮਜੀਤ ਕੌਰ ਖਾਲੜਾ ਜੀ ਨਾਲ ਵਿਚਰਿਆ, ਉਹਨਾਂ ਨੇ ਖੁਦ ਕਿਹਾ ਸੀ ਵੀ ਮੈਂ ਬਾਦਲ ਕੋਲ ਜਾ ਜਾ ਕੇ ਤਰਲੇ ਲੈਂਦੀ ਰਹੀ ਹਾਂ।
ਜੀ।
ਜਦੋਂ ਜਸਵੰਤ ਸਿੰਘ ਖਾਲੜਾ ਦੇ ਉੱਤੇ ਕਮਿਸ਼ਨ ਬਣਿਆ, ਉਹਨੇ ਕਿਹਾ ਵੀ ਇਹਨੇ ਨੇ ਗੱਲ ਨਹੀਂ ਕੀਤੀ ਇਹਨੇ ਕੋਈ ਵੀ, ਅੱਜ ਇਹ 20 ਡਿੰਗਾ ਮਾਰੀ ਜਾਣ।
ਜੀ।
ਇਹਨਾਂ ਬੰਦੀ ਸਿੰਘਾਂ ਦੇ ਕਿਸੇ ਤੇ ਕੋਈ ਗੱਲ ਨਹੀਂ ਕੀਤੀ, ਉਲਟਾ ਉਹਨਾਂ ਨੂੰ ਫੜਾਇਆ ਵਾ, ਉਲਟਾ ਨੇ ਕਿਹਾ ਵੀ ਉਹਨਾਂ ਨੂੰ ਪੰਜਾਬ ਤੋਂ ਖਤਰਾ ਵਾ।
ਹਾਂਜੀ।
ਅੱਜ ਜੋ ਮਰਜ਼ੀ ਤਮਾਸ਼ੇ ਕਰੀ ਜਾਣ, ਅੱਜ ਇਹ ਕਹੀ ਜਾਣ ਵੀ ਅਸੀਂ ਬੰਦੀ ਸਿੰਘ ਰਿਹਾ ਕਰਾਉਣੇ, ਜੋ ਮਰਜ਼ੀ ਕਰੀ ਜਾਣ ਗੱਲਾਂ, ਪਰ ਇਹ ਸਭ ਡਰਾਮੇ ਇਹਨਾਂ ਦੇ, ਕਿਸੇ ਨੂੰ ਇਹਨਾਂ ਰਿਹਾ ਨਹੀਂ ਕਰਾਉਣਾ।
ਜੀ
ਜੀ।
ਭਾਈ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਜਥੇਦਾਰ ਹੁੰਦੇ ਨੇ ਤਖਤਾਂ ਦੇ ਜਾਂ ਤਖਤਾਂ ਦੇ ਆਪਸੀ ਮਤਭੇਦ ਸ਼ੁਰੂ ਹੋਏ ਨੇ, ਜਦੋਂ ਆ ਜਿਵੇਂ ਹੁਣ ਹੀ ਮਤਭੇਦ ਜ਼ਿਆਦਾ ਸ਼ੁਰੂ ਹੋ ਗਏ ਨੇ, ਭਰਾ ਮਾਰੂ ਜੰਗ ਪਿੱਛੇ ਕਿਹੜੀ ਸਿਆਸਤ ਕੰਮ ਕਰਦੀ ਜਾਂ ਕੀ ਕਾਰਨ ਹੋ ਸਕਦੇ ਨੇ?
ਵੇਖੋ ਜੀ, ਜਿਹੜੇ ਮਤਭੇਦ ਆ ਨਾ, ਜੇ ਆਪਾਂ ਪੁਰਾਣਾ ਆਪਣੇ ਸ਼ੁਰੂ ਤੋਂ ਇਤਿਹਾਸ ਵੇਖੀਏ ਨਾ, ਗੁਰੂ ਪਾਤਸ਼ਾਹ ਦੇ ਟਾਈਮ ਦਾ ਜਾਂ ਬਾਅਦ ਚ ਵੇਖ ਲਈਏ ਮਿਸਲਾਂ ਦੇ ਟਾਈਮ ਦਾ ਵੀ, ਮਿਸਲਾਂ ਵੇਖੋ 12 ਮਿਸਲਾਂ ਆਪਣੀਆਂ ਅਲੱਗ-ਅਲੱਗ ਚੱਲਦੀਆਂ ਨੇ।
ਹਾਂਜੀ।
ਇੱਥੋਂ ਤੱਕ ਮਿਸਲਾਂ ਵੀ ਆਪਸ ਵਿੱਚ ਲੜਦੀਆਂ ਭਿੜਦੀਆਂ ਰਹੀਆਂ, ਯੁੱਧ ਆਪਸ ਵਿੱਚ ਹੁੰਦੀ ਰਹੀ ਨਾ ਲੜਾਈ, ਲੇਕਿਨ ਜਦੋਂ ਬਾਹਰੀ ਹਮਲਾ ਹੁੰਦਾ ਹੈ ਪੰਜਾਬ ਦੇ ਉੱਤੇ ਕੋਈ ਵੀ, ਸਾਰੀਆਂ ਮਿਸਲਾਂ ਇੱਕ ਮੁੱਠ ਹੋ ਜਾਂਦੀਆਂ।
ਜੀ।
ਠੀਕ ਹੈ ਨਾ। ਜੇ ਅੱਜ ਕੱਲ੍ਹ ਮੰਨ ਲਓ ਅਕਾਲ ਤਖਤ ਦਾ ਨਹੀਂ, ਕੋਈ ਤਖਤਾਂ ਦਾ ਆਪਸ ਵਿੱਚ ਵਿਚਾਰ ਵਟਾਂਦਰਾ ਹੈਗਾ, ਤਖਤ ਦੇ ਉੱਤੇ ਜਿਹੜੀ ਜੋ ਮੈਨੇਜਮੈਂਟ ਆ, ਜੋ ਉੱਥੇ ਕੰਮ ਕਰ ਰਹੇ ਉਹਨਾਂ ਦਾ ਕਹਿ ਸਕਦੇ ਹਾਂ ਆਪਾਂ, ਜਿਹੜੇ ਉੱਥੇ ਕੰਮ ਕਰ, ਮੰਨ ਲਓ ਅਕਾਲ ਤਖਤ ਦਾ ਜਥੇਦਾਰ ਆ ਜਾਂ ਆਪਣੇ ਪਟਨਾ ਸਾਹਿਬ ਦਾ ਜਥੇਦਾਰ, ਇਹਨਾਂ ਦਾ ਆਪਸ ਵਿੱਚ ਹੋ ਸਕਦਾ।
ਜੀ।
ਤਖਤਾਂ ਦਾ ਆਪਸ ਵਿੱਚ ਜਿੰਨਾ ਤਖਤ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਪਿਆਰ ਕਰਦੇ ਉਦੋਂ ਹੋ ਸਕਦਾ ਅਸੀਂ ਵੱਧ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੂੰ ਪਿਆਰ ਕਰਦੇ। ਸਾਡੇ ਵਾਸਤੇ ਤਖਤਾਂ ਦਾ ਸਤਿਕਾਰ ਬਰਾਬਰ ਆ, ਇਹਨਾਂ ਵਾਸਤੇ ਹੋ ਸਕਦਾ ਵਾ। ਇਹ ਜਿਹੜੇ ਰਾਜਨੀਤਿਕ ਲੋਕ ਜਿਹੜੇ ਪੁਰਾਣੇ ਚੱਲਦੇ ਆਉਣ ਡੇ ਆ ਨਾ, ਇਹਨਾਂ ਦਾ ਹੋ ਸਕਦਾ ਆਪਸ ਵਿੱਚ ਵੀ ਹੋ ਸਕਦੇ, ਕਹਿਣਗੇ ਵੀ ਅਸੀਂ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ ਤੇ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੂੰ ਨਹੀਂ ਮੰਨਦੇ, ਪਰ ਸਾਡੇ ਮਨਾਂ 'ਚ ਨਹੀਂ ਹੈਗਾ, ਕਿਉਂਕਿ ਉੱਥੇ ਸਾਨੂੰ ਇੱਕ ਹੁਕਮ ਆ, ਮਹਾਰਾਜ ਨੇ ਸਾਨੂੰ ਪੰਜ ਤਖਤਾਂ ਦਾ ਦੱਸਿਆ ਵੀ ਪੰਜ ਤਖਤਾਂ ਦੇ ਦਰਸ਼ਨ ਕਰਨੇ ਆ। ਇੱਕ ਸਿੱਖ ਨੇ ਲਾਜ਼ਮ ਆ, ਸਿੱਖ ਨੇ ਇੱਕ ਤਖਤ ਨੂੰ ਸਭ ਤੋਂ ਸੁਪਰੀਮ ਆਪਣਾ ਮੰਨਣਾ, ਜੋ ਵੀ ਤਖਤ ਤੋਂ ਫੈਸਲਾ ਹੁੰਦਾ ਮੰਨਣਾ। ਲੇਕਿਨ ਤਖਤ ਤੋਂ ਅੱਜ ਕੱਲ੍ਹ ਫੈਸਲੇ ਕੀ ਆ ਰਹੇ ਇਹਨਾਂ ਦੇ ਆਪਸ ਵਿੱਚ ਮਤਭੇਦ ਹੋਣ ਨਾਲ ਫੈਸਲੇ ਆ ਰਹੇ ਆ ਨਾ
ਜੀ? ਜੀ
ਆਪਸ ਵਿੱਚ ਇਹਨਾਂ ਦੇ। ਅਸੀਂ ਤਾਂ ਇਹ ਕਹਿੰਦੇ ਵੀ ਇਹੋ ਜਿਹੇ ਮਤਭੇਦ ਸੰਗਤ ਤੇ ਜੇ ਮੰਨਿਆ ਹੋ ਸਕਦੇ ਆ, ਲੇਕਿਨ ਤਖਤਾਂ ਦੇ ਵਿੱਚ ਜਿਹਨੇ ਤਖਤ ਦੀ ਮੈਨੇਜਮੈਂਟ ਹੈ ਉਹ ਤੇ ਇੱਕ ਹੋ ਕੇ ਚੱਲਣ।
ਜੀ ਕਹਿੰਦੇ ਵੀ ਮੈਂ ਸੁਣ ਰਿਹਾ ਸੀਗਾ ਬਿਆਨ ਵੀ ਗਿਆਨੀ ਹਰਪ੍ਰੀਤ ਦਾ ਇਹਦੇ ਵਿੱਚ ਜ਼ਿਆਦਾ ਰੋਲ ਹੈ, ਸੁਖਬੀਰ ਬਾਦਲ ਤੇ ਜਿਹੜੇ ਇਲਜ਼ਾਮ ਲਾਏ ਜਾ ਰਹੇ ਨੇ ਵੀ ਇਸ ਤਰ੍ਹਾਂ ਦਾ ਹੈਗਾ ਜਾਂ ਇਹ ਤਨਖਾਹੀਆ ਕਰਾਰ ਦਿੱਤਾ ਗਿਆ ਇਹਨੂੰ, ਇਹ ਸਭ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਹੀ ਕਰਵਾਇਆ ਜਾ ਰਿਹਾ ਕਹਿੰਦੇ।
ਜੀ। ਤੇ ਮੈਂ ਕਹਿ ਰਿਹਾ ਜਿੱਦਣ ਗਿਆਨੀ ਹਰਪ੍ਰੀਤ ਇਹਨਾਂ ਦੇ ਕਹਿਣ ਦੇ ਇਸ਼ਾਰਿਆਂ ਤੇ ਚੱਲਦਾ ਹੈ, ਚੱਲਦਾ ਰਿਹਾ ਨਾ ਉਦਣ ਕਿੱਥੇ ਇਹ?
ਜੀ,
ਉਦਣ ਹਰਪ੍ਰੀਤ ਇਹਨਾਂ ਵਾਸਤੇ ਚੰਗਾ ਸੀ।
ਹੂੰ।
ਗਿਆਨੀ ਹਰਪ੍ਰੀਤ ਸਿੰਘ ਉਦਣ ਚੰਗੇ ਸੀ ਜਿੱਦਣ ਇਹਨਾਂ ਦੇ ਜੋ ਕਹਿਣ ਤੇ ਕਰਦਾ ਹੈ।
ਹਾਂਜੀ।
ਅੱਜ ਹਰਪ੍ਰੀਤ ਇਹਨਾਂ ਦੇ ਉਲਟ ਚੱਲ ਗਿਆ ਵਾ ਤੇ ਅੱਜ ਕਹਿੰਦੇ ਵੀ ਹਰਪ੍ਰੀਤ ਕਰਾਉਣ ਡਿਆ। ਮੈਂ ਨਾ ਕੋਈ ਵੀ ਕਰਾਉਂਦਾ ਹੋਵੇ, ਐਨੀਵੇ ਕੋਈ ਵੀ ਕਰਾਉਂਦਾ ਹੋਵੇ, ਸੁਖਬੀਰ ਬਾਦਲ ਸੱਚਾ ਹੋਣਾ ਚਾਹੀਦਾ, ਜਾ ਕੇ ਪੇਸ਼ ਹੋ ਜੇ।
ਜੀ।
ਕੋਈ ਵੀ ਕਰਾਈ ਜਾਵੇ, ਆਪਾਂ ਨੂੰ ਵੀ ਇਹ ਚੀਜ਼ਾਂ ਨਾਲ ਕੀ ਮਤਲਬ ਹੈ ਜੀ? ਆਪਣਾ ਸੱਚੇ ਆ ਨਾ, ਆਪਣਾ ਜਾ ਕੇ ਪੱਖ ਰੱਖੋ।
ਅਸੀਂ ਚਲੋ ਰਣਜੀਤ ਸਿੰਘ ਢੱਡਰੀਆਂ ਵਾਲੇ ਅਸੀਂ ਨਹੀਂ ਮੰਨਦੇ ਉਹਨਾਂ ਨੂੰ। ਪਹਿਲਾਂ ਉਹਨਾਂ ਨੇ ਜੋ ਪ੍ਰਚਾਰ ਕੀਤਾ ਸਹੀ, ਅੱਜ ਕੱਲ੍ਹ ਨਹੀਂ ਪ੍ਰਚਾਰ ਸਹੀ ਕਰਦੇ। ਅਸੀਂ ਉਹਨਾਂ ਨਾਲ ਨਹੀਂ, ਉਹਨਾਂ ਦੇ ਨਾਲ ਸਹਿਮਤ, ਉਹਨਾਂ ਦੀ ਵਿਚਾਰ ਮਤਭੇਦ ਹੀ ਸਾਡੇ। ਲੇਕਿਨ ਜਦੋਂ ਹੁਣ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸੱਦਿਆ, ਪਹਿਲਾਂ ਨਹੀਂ ਪੇਸ਼ ਹੁੰਦੇ, ਆ ਕੇ ਪੇਸ਼ ਹੋ ਗਏ। ਗੱਲ ਤੇ ਹੈ ਨਾ, ਆਪਣਾ ਪੱਖ ਤੇ ਰੱਖਣਾ ਚਾਹੀਦਾ ਨਾ।
ਹਾਂਜੀ।
ਆਪਣਾ ਜਾ ਕੇ ਪੱਖ ਰੱਖਣਾ ਸੁਖਬੀਰ ਬਾਦਲ ਨੂੰ, ਭਾਵੇਂ ਕੋਈ ਵੀ ਕਹਿਣ, ਮੈਂ ਨਾ ਗਿਆਨੀ ਹਰਪ੍ਰੀਤ ਸਿੰਘ ਹੋਣੀ ਚਾਲ ਹੋਵੇ, ਕਿਸੇ ਦੀ ਐਨੀ ਵੇ ਚਾਲ ਹੋਵੇ, ਆਪਣਾ ਜਾ ਕੇ ਪੱਖ ਰੱਖਣ ਉੱਥੇ, ਤੇ ਇਹਨਾਂ ਕੋਈ ਮੁੱਦਾ ਹੀ ਨਾ ਬਣੇ।
ਜੀ। ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਹੈਗੇ ਨੇ, ਜਿਸ ਤਰ੍ਹਾਂ ਇਹ ਜਿਹੜਾ ਹੁਕਮਨਾਮਾ ਉਧਰੋਂ ਆਇਆ ਸੀਗਾ ਤਨਖਾਹੀਆ ਕਰਾਰ ਦਾ, ਜਿਹੜਾ ਸੁਖਬੀਰ ਬਾਦਲ ਦੇ ਨੂੰ ਦਿੱਤਾ ਗਿਆ ਹੈਗਾ, ਕੋਈ ਇਹਨਾਂ ਦਾ ਬਿਆਨ ਆਇਆ ਉਸ ਦੇ ਹੱਕ ਦੇ ਵਿੱਚ ਕੋਈ ਜਾਂ ਉਹਨਾਂ ਦਿੱਤਾ ਕੀ ਹੈਗਾ?
ਮੈਂ ਤੇ ਅਜੇ ਉਹਨਾਂ ਥੋੜਾ ਸੁਣ ਰਿਹਾ ਬਿਆਨ ਕੇ ਸਿੰਘ ਦਾ, ਉਹਨਾਂ ਨੇ ਇਹ ਗੱਲ ਕਹੀ ਵੀ ਜਦੋਂ ਇਹਨਾਂ ਨੂੰ ਤਲਬ ਕੀਤਾ ਨਾ ਉੱਥੇ, ਉਹਨਾਂ ਤਲਬ ਤੋਂ ਬਾਅਦ ਇਹਨਾਂ ਗਿਆਨੀ ਆਪਣੇ ਤੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਟਾਈਮ ਲਿਆ ਉਹਨਾਂ ਕੋਲ ਵੀ ਸਾਨੂੰ ਟਾਈਮ ਦਿਓ ਸੁਖਬੀਰ ਬਾਦਲ ਨੂੰ, ਇਹ ਪੇਸ਼ ਹੋਣਗੇ।
ਹਾਂਜੀ,
ਉਹਨਾਂ ਦੋ ਵਾਰ ਤਲਬ ਕੀਤਾ, ਦੋਵੇਂ ਵਾਰ ਨਹੀਂ ਇਹ ਗਏ। ਤੀਸਰੀ ਵਾਰ ਉਹਨਾਂ ਤਨਖਾਹੀਆ ਕਰਾਰ ਦਿੱਤਾ, ਅਜੇ ਤੱਕ ਇਹਨਾਂ ਨੂੰ ਕੋਈ ਬਿਆਨ ਨਹੀਂ ਆਇਆ।
ਜੀ ਭਾਈ ਸਾਹਿਬ, ਅੱਜ ਇੱਕ ਨਿਊਜ਼ ਸੀਗੀ ਸ਼ਾਮ ਦੀ ਵੀ ਕਹਿੰਦੇ ਵੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਇਕੱਤਰਤਾ ਬੁਲਾਈ ਸੀਗੀ ਅਕਾਲ ਤਖਤ ਸਾਹਿਬ ਤੇ ਅੱਜ ਸ਼ਾਮ ਨੂੰ ਉਹਨਾਂ ਨੇ ਐਲਾਨ ਵੀ ਕਰਨਾ ਸੀ, ਉਹਦੇ ਬਾਰੇ ਕੀ ਕਹੋਗੇ?
ਜੀ। ਜੀ। ਨਹੀਂ, ਇਕੱਤਰਤਾ ਜਿਹੜੀ ਗਿਆਨੀ ਆਪਣੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਤਿਕਾਰਯੋਗ ਆ, ਇਕੱਤਰਤਾ ਕਿੰਨਾਂ ਦੀ ਬੁਲਾ ਰਹੇ ਆ?
ਜੀ।
ਜਦੋਂ ਕੋਈ ਵੀ ਵੇਖੋ, ਹੁਣ ਇਹਨਾਂ ਨੇ ਇੱਕ ਕਮੇਟੀ ਬਣਾਈ ਸੀ ਜਿਹਦੇ ਵਿੱਚ ਆਂਦੇ ਸੀ ਵੀ ਆਪਾਂ ਅਕਾਲ ਕੋਈ ਵੀ ਜਥੇ ਤਖਤ ਦਾ ਜਥੇਦਾਰ ਉਹਦਾ ਸੰਵਿਧਾਨ ਬਣਾਉਣਾ ਵੀ ਕਿੱਦਾਂ ਲਾਇਆ ਜਾਊ, ਕਿੱਦਾਂ ਢਾਇਆ ਜਾਊ ਉਹਨੂੰ, ਠੀਕ ਹੈ।
ਹਾਂਜੀ,
ਲੇਕਿਨ ਉਹਦੇ ਵਿੱਚ ਫੇਰ ਵਿਵਾਦ ਪੈਦਾ ਹੋ ਗਿਆ ਹੈ।
ਹਾਂਜੀ।
ਸਾਡਾ ਕਹਿਣ ਦਾ ਮਤਲਬ ਵੀ ਕੋਈ ਵੀ ਜਿੰਨੀਆਂ ਵੀ ਪੰਥਕ ਧਿਰਾਂ ਸਾਰਿਆਂ ਨੂੰ ਦੇਣ ਹੁਕਮ, ਸਾਰੀਆਂ ਪੰਥਕ ਧਿਰਾਂ ਨੂੰ, ਸੰਤ ਸਮਾਜ ਨੂੰ, ਜਿੰਨੇ ਸੰਤ ਸਮਾਜ ਆ ਆਪਣੇ ਸੰਪਰਦਾਵਾਂ ਵਾ, ਸਾਰਿਆਂ ਨੂੰ ਸੱਦਣ ਉੱਥੇ। ਗੱਲ ਤੇ ਵੀਰ ਪੰਥ ਹੁਣ ਇੱਕ ਇਕੱਲੇ ਦਾ ਮੰਨ ਲਾ ਇਹਨਾਂ ਨੇ ਇੱਕ ਧੜੇ ਨੂੰ ਸੱਦ ਲੈਣ ਤੇ ਉਹਨੂੰ ਕਰਕੇ ਐਲਾਨ ਕਰਦੇ, ਫਿਰ ਸੰਗਤ ਤਾਈਓ ਨਹੀਂ ਨਾ ਇਹਨਾਂ ਦਾ ਹੁਕਮ ਮੰਨਦੀ।
ਹਾਂਜੀ।
ਕਿਉਂਕਿ ਇੱਕ ਧੜੇ ਦਾ ਹੁਕਮ ਹੋ ਜਾਂਦਾ, ਉਹ ਇੱਕ ਜਥੇਦਾਰ ਦਾ ਹੁਕਮ ਨਹੀਂ ਹੈ। ਜਥੇਦਾਰ ਦਾ ਫਰਜ਼ ਬਣਦਾ, ਜਥੇਦਾਰ ਵਾਸਤੇ ਸਾਰੀਆਂ ਸੰਪਰਦਾਵਾਂ, ਸਾਰੀਆਂ ਪਾਰਟੀਆਂ ਇੱਕ ਬਰਾਬਰ ਹੁੰਦੀਆਂ।
ਜੀ।
ਜਥੇਦਾਰ ਦੀ ਬਹੁਤ, ਜੇ ਆਪਾਂ ਪਿਛਲੇ ਆਪਣੇ ਅਕਾਲੀ ਫੂਲਾ ਸਿੰਘ ਹੋਣਾਂ ਦੀ ਸੁਣੀਏ ਨਾ ਇਤਿਹਾਸ ਉਹਨਾਂ ਦਾ, ਉਹ ਇੰਨੀ ਜੁਰਤ ਰੱਖਦੇ ਸੀ, ਉਹਨਾਂ ਮਹਾਰਾਜਾ ਰਣਜੀਤ ਸਿੰਘ ਨੂੰ ਟੋਕਤਾ ਸੀ।
ਜੀ।
ਕਾਣਾ ਤੱਕ ਕਹਿੰਦੇ ਸੀ ਮਹਾਰਾਜਾ ਰਣਜੀਤ ਸਿੰਘ ਨੂੰ। ਤੇ ਮੈਂ ਨਾ ਅੱਜ ਕੱਲ੍ਹ ਦਾ ਅਕਾਲ ਤਖਤ ਦੇ ਜਥੇਦਾਰ ਨੂੰ ਜੇ ਹਿੰਮਤ ਹੈਗੀ ਹੈ ਤੇ ਭਗਵੰਤ ਮਾਨ ਨੂੰ, ਉਹੀ ਇੱਕ ਮੁੱਖ ਮੰਤਰੀ ਹੈ ਨਾ ਪੰਜਾਬ ਦਾ, ਕਿਉਂ ਨਹੀਂ ਉਹਨੂੰ ਖਿੱਚਦੇ ਵੀ ਤੂੰ ਨੌਜਵਾਨਾਂ ਨਾਲ ਕਿਉਂ ਘਾਣ ਕਰ ਰਿਹਾ? ਰੋਜ਼ ਦੀ ਰੋਜ਼ ਸਾਡੇ ਨੌਜਵਾਨਾਂ ਦੀ ਗੈਂਗਸਟਰ ਦੇ ਨਾਂ ਤੇ ਗੋਲੀਆਂ ਮਾਰ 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 ਰਹੇ ਜੋ, ਕਿਉਂ ਨਹੀਂ ਤੁਸੀਂ ਉਹਨਾਂ ਨੂੰ ਇਸ ਚੀਜ਼ ਤੇ ਸਟੈਂਡ ਲੈ ਰਹੇ? ਜੀ, ਉਹ ਆਪਣੇ ਨਿਰਪੱਖ ਹੋ ਕੇ ਗੱਲ ਕਰਦੇ ਆ।
ਹਾਂਜੀ
ਜੀ।
ਸੋ ਭਾਈ ਸਾਹਿਬ ਜੀ, ਜਿਸ ਤਰ੍ਹਾਂ ਤੁਸੀਂ ਜਾਣਕਾਰੀ ਦਿੱਤੀ ਹੈ, ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਦੇ ਵੱਲੋਂ ਤਨਖਾਹੀਆ ਕਰਾਰ ਸੁਖਬੀਰ ਬਾਦਲ ਨੂੰ ਦਿੱਤਾ ਸੀਗਾ, ਸੋ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।